ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਜੀ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਜਿਹੜਾ ਲਗਾਤਾਰ ਮਾੜੇ ਅਨਸਰਾਂ ਖਿਲਾਫ ਤੇ ਨਸ਼ੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਸਾਨੂੰ ਉਸ ਟਾਈਮ ਬੜੀ ਵਧੀਆ ਇੱਕ ਸਫਲਤਾ ਮਿਲੀ ਜਦੋਂ ਸਾਡੇ ਅ, ਗੋਲੇ ਵਾਲਾ ਚੌਂਕੀ ਇੰਚਾਰਜ ਚਮਕੌਰ ਸਿੰਘ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਅ, ਪਿੰਡ ਹਰਦਿਆਲੇ ਵਾਲਾ ਰੋਡ ਤੇ ਅ, ਜਿਹੜੇ ਨੇੜੇ ਰੇਲਵੇ ਫਾਟਕਾਂ ਕੋਲ ਕੁਝ ਅਣਪਛਾਤੇ ਵਿਅ- ਅ, ਵਿਅਕਤੀ ਬੈਠੇ ਨੇ, ਕੋਈ ਅ, ਕਿਸੇ ਵਾਰਦਾਤ ਨੂੰ ਅੰਜਾਮ ਨੂੰ ਦੇਣਾ ਚਾਹੁੰਦੇ ਨੇ ਤੇ ਜੇਕਰ ਉੱਥੇ ਅ, ਰੇਡ ਕੀਤੀ ਤੇ ਅ, ਕਾਬੂ ਆ ਸਕਦੇ ਨੇ। ਚੌਂਕੀ ਇੰਚਾਰਜ ਨੇ ਤੁਰੰਤ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਤਾਂ ਮੌਕੇ ਤੇ ਜਿਹੜੇ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਂ ਜਗਸੀਰ ਸਿੰਘ ਜਿਹੜਾ ਅਰਾਈਆਂ ਦਾ ਰਹਿਣ ਵਾਲਾ ਹੈ, ਪਰਮਿੰਦਰ ਸਿੰਘ ਰਾਮਪੁਰਾ ਫੂਲ ਹਾਲ ਪਿੰਡ ਕਲੇਰ ਦਾ ਹੈ ਤੇ ਲਖਵਿੰਦਰ ਸਿੰਘ ਪਿੰਡ ਝਾੜੀ ਵਾਲਾ ਅਤੇ ਜਸਕਰਨ ਸਿੰਘ ਭੋਲੂਵਾਲ ਰੋਡ ਫਰੀਦਕੋਟ ਦਾ। ਇਹਨਾਂ ਚਾਰਾਂ ਨੂੰ ਅਹ, ਗਿ- ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਇੱਕ ਰਾਡ, ਇੱਕ ਕਿਰਪਾਨ, ਇੱਕ ਕਾਪਾ ਤੇ ਹੋਰ ਵੀ ਜਿਹੜਾ ਸਮਾਨ ਜਿਹੜਾ ਲੜਾਈ ਵਾਲਾ ਹੁੰਦਾ ਬਰਾਮਦ ਕੀਤਾ ਗਿਆ ਹੈ ਤੇ ਜਿਨ੍ਹਾਂ ਤੇ ਅਸੀਂ ਅਹ, ਮੁਕੱਦਮਾ ਦੋ ਸੌ ਅੱਸੀ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ ਬਲਿਕ ਤਿੰਨ ਬੀਐਨਐਸ ਤਹਿਤ ਅਹ, ਫਰੀਦਕੋਟ ਸਦਰ ਵਿਖੇ ਦਰਜ ਕੀਤਾ ਗਿਆ। ਇਸ ਦੇ ਵਿੱਚ ਅਹ, ਦੱਸਣਯੋਗ ਕਿ ਜਿਹੜਾ ਇਹਨਾਂ ਵਿੱਚ ਇੱਕ ਦੋਸ਼ੀ ਜਗਸੀਰ ਸਿੰਘ ਪਿੰਡ ਅਰਾਈਆਂ ਦਾ ਰਹਿਣ ਵਾਲਾ, ਇਸ ਤੇ ਪਹਿਲਾਂ ਵੀ ਅਹ, ਨੌ ਮੁਕੱਦਮੇ ਦਰਜ ਨੇ ਵੱਖ-ਵੱਖ ਤਰ੍ਹਾਂ ਦੇ ਐਨਡੀ ਦੇ ਨੇ ਤੇ ਹੋਰ ਲੜਾਈ ਝਗੜਿਆਂ ਦੇ। ਤੇ ਜਿਹੜਾ ਦੂਸਰਾ ਦੋਸ਼ੀ ਪਰਮਿੰਦਰ ਸਿੰਘ ਹੈ, ਉਹਦੇ ਤੇ ਵੀ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਆਈਪੀਸੀ ਦਾ ਤੇ ਲਖਵਿੰਦਰ ਸਿੰਘ ਤੇ ਵੀ ਅਹ, ਜਿਹੜਾ ਪਿੰਡ ਝਾੜੀ ਵਾਲਾ ਦਾ ਰਹਿਣ ਵਾਲਾ, ਉਹਦੇ ਤੇ ਮੁਕੱਦਮਾ। ਇਹ ਤੇ ਜਿਹੜੇ ਅਹ, ਪਹਿਲਾਂ ਇਹ ਦੋਸ਼ੀ ਜਿਹੜੇ ਅਮ, ਬੇਲ ਤੇ ਬਾਹਰ ਆ ਚੁੱਕੇ ਨੇ ਤੇ ਵਾ ਇਹ ਜਿਹੜੇ ਅਹ, ਵਾਰਦਾਤਾਂ ਨੂੰ ਅਮ, ਲੁੱਟ ਖੋਹ ਨੂੰ ਅੰਜਾਮ ਦੇਣ ਦੇ ਅਹ, ਆਦੀ ਨੇ ਤੇ ਅੱਜ ਫਿਰ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਵੀ ਇਹਨਾਂ ਨੇ ਇਸ ਤੋਂ ਪਹਿਲਾਂ ਕਿਸੇ ਹੋਰ ਵੀ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਕਿਸੇ ਦੀ ਲੁੱਟ ਖੋਹ ਕੀਤੀ ਹੈ, ਤਾਂ ਉਹ ਸਾਡੀ ਇੱਕ ਤਫਤੀਸ਼ ਵਿੱਚ ਅਗਲਾ ਪਾਰਟ ਰਹੇਗਾ।